Hello guys, welcome back to my new video. ਤੇ ਅੱਜ ਆਪਾਂ ਆ ਗਏ ਜੀ ਕਬੂਤਰਾਂ ਕੋਲੇ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਰੋਜ਼ ਦੀ ਰੂਟੀਨ। ਤੇ ਅੱਜ ਵਲੌਗ ਬਣਾਉਣ ਲੱਗੇ ਆ ਮਿੱਤਰੋ ਨਗਰ ਕੀਰਤਨ ਤੋਂ ਬਾਅਦ ਵਾਲਾ। ਤੇ ਬੱਚੇ ਆਪਾਂ ਨੇ ਬੰਦ ਕਰਤੇ ਸੀ, ਅੱਧੇ ਉੱਪਰ ਪਹੁੰਚਾਤੇ, ਅੱਧੇ ਨੀਚੇ ਵੀ ਬੰਦ ਕਰਤੇ ਆ। ਨਵੇਂ ਬੱਚੇ ਹੀ ਉਡਾਉਂਦੇ ਆ, ਉਹਨਾਂ ਨੂੰ ਇਹ ਛਤਰੀਆਂ ਤੇ ਬਿਠਾਉਂਦੇ ਆ। ਤੇ ਦੇਖਦੇ ਆ ਮਿੱਤਰੋ, ਅੱਜ ਕੱਲ੍ਹ ਦਾਣੇ ਪਾਏ ਆ ਥੋੜ੍ਹੇ ਜਿਹੇ ਲੇਟ, ਟਾਈਮ ਥੋੜ੍ਹਾ ਜਿਹਾ ਬੱਚੇ ਲੇਟ ਤਾਰੇ, ਤਾਂ ਕਰਕੇ ਥੋੜ੍ਹਾ ਜਿਹਾ ਦਾਣੇ ਲੇਟ ਹੋ ਗਏ। ਕੁਛ ਆਪਾਂ ਸੌ ਗਏ ਸੀ, ਤਾਂ ਕਰਕੇ ਦਾਣੇ ਪਏ ਆ। ਦੇਖਦੇ ਆ ਜੇ ਇਹਨਾਂ ਦੇ ਪੁੱਠੇ ਦਾਣੇ ਹੋਏ ਤਾਂ ਜਾਲਾਂ 'ਚ ਪਾ ਦਾਂਗੇ ਇਹਨਾਂ ਨੂੰ ਡੋਲੀ 'ਚ ਧੁੱਪ ਲੱਗਣ ਲਈ, ਤੇ ਜਿਨ੍ਹਾਂ ਦੇ ਨਹੀਂ ਹੋਏ ਉਹਨਾਂ ਨੂੰ ਨਵੇਂ ਬੱਚਿਆਂ ਨੂੰ ਛੱਡ ਦਾਂਗੇ ਛਤਰੀ ਤੇ। ਤੇ ਦਿਖਾਉਂਦੇ ਆ ਮਿੱਤਰੋ ਬੱਚੇ ਤੁਹਾਨੂੰ। ਤੇ ਬਾਕੀ ਕੱਲ੍ਹ ਆਪਾਂ ਨੇ ਪਿੱਲੀ ਇੱਟ ਵੀ ਕੁੱਟੀ ਹੈ ਤੇ ਕੱਲ੍ਹ ਬੱਚਿਆਂ ਨੂੰ ਪਾਈ ਸੀ, ਤੇ ਤੁਹਾਨੂੰ ਦਿਖਾਉਂਦੇ ਆ ਰਿਜ਼ਲਟ। ਲੋ ਬਾਈ ਮਿੱਤਰੋ, ਇਹ ਬੈਠੇ ਆ ਜੀ ਬੱਚੇ ਸਾਰੇ, ਵਿੱਚੇ ਨਵੇਂ ਵਿੱਚੇ ਪੁਰਾਣੇ। ਤੇ ਇਹਨਾਂ ਨੂੰ ਪਾਈ ਸੀ ਕੱਲ੍ਹ ਪਿੱਲੀ ਇੱਟ। ਦੇਖੋ ਖੁੱਡਾ ਕਰਤੇ ਆ ਲਾਲੇ ਲਾਲ, ਐਨ ਬਿੱਠਾਂ ਸੈੱਟ ਹੋ ਗਏ ਹੁਣ ਅੰਦਰੋਂ ਇਹ। ਹੁਣ ਡੇਲੀ ਪਾਇਆ ਕਰਾਂਗੇ ਮਿੱਤਰੋ ਇਹਨੂੰ ਪਿੱਲੀ ਇੱਟ। ਆਪਾਂ ਨੇ ਕੁੱਟ ਕੇ ਰੱਖ ਲਈ ਕੱਲ੍ਹ, ਇੱਕ ਬਾਲਟੀ ਭਰ ਲਈ ਸੀ ਆਪਾਂ ਨੇ 3-4 ਕਿਲੋ ਵਾਲੀ, ਐਨ ਕੁੱਟ ਕੇ ਰੱਖ ਲਈ ਹੈ। ਤੇ ਜਿਵੇਂ ਜਿਵੇਂ ਘਟੇ ਕਰੂਗੀ, ਜਦੋਂ ਟਾਈਮ ਜਿਹਾ ਲੱਗ ਗਿਆ, ਮੁੱਕਣੇ ਤੋਂ ਪਹਿਲਾਂ ਹੀ ਕੁੱਟਦੇ ਕਰਾਂਗੇ। ਸਿਆਲ ਸਿਆਲ ਇਹਨਾਂ ਨੂੰ ਪੂਰਾ ਐਨ ਪਿੱਲੀ ਇੱਟ ਪਾਵਾਂਗੇ ਦੱਬ ਕੇ, ਵੱਡਿਆਂ ਨੂੰ ਵੀ, ਬੱਚਿਆਂ ਨੂੰ ਵੀ, ਸਾਰਿਆਂ ਨੂੰ ਤਕਰੀਬਨ। ਤੇ ਮਿੱਤਰੋ ਹੁਣ ਦੇਖ ਦੇਖ ਕੇ ਇੱਕ ਵਾਰ ਛਤਰੀ ਤੇ ਛੱਡ ਦਈਏ ਤੇ ਬਾਕੀ ਬੱਚੇ ਪਾ ਦਾਂਗੇ ਡੋਲੀ 'ਚ, ਫਿਰ ਤੁਹਾਨੂੰ ਦਿਖਾਉਂਦੇ ਆ। ਕਰਦੀ ਆ ਇਹ ਕੰਮ, ਧੁੱਪ ਲੱਗੂਗੀ ਇਹਨਾਂ ਨੂੰ। ਤੇ ਉੱਪਰ ਵਾਲੇ ਬੱਚੇ ਵੀ ਕੱਲ੍ਹ ਆਪਾਂ ਨੇ ਜਾਲ 'ਚ ਖੋਲ੍ਹੇ ਸੀ, ਨੈੱਟ 'ਚ, ਧੁੱਪ ਲੱਗ ਗਈ, ਉਹ ਵੀ ਐਨ ਪੂਰੇ 9 ਪਰ 9 ਹੋ ਗਏ। ਧੁੱਪ ਜ਼ਰੂਰੀ ਹੈ ਕਿਉਂਕਿ ਕੋਈ ਪਤਾ ਨਹੀਂ, ਇਸ ਵਾਰ ਸਰਦੀ ਥੋੜ੍ਹੀ ਜ਼ਿਆਦਾ ਹੀ ਦੱਸ ਰਹੇ ਆ ਵੀ ਪਊਗੀ। ਜਿੰਨੀਆਂ ਧੁੱਪਾਂ ਲੱਗ ਜਾਵੇ ਉਨੀਆਂ ਚੰਗੀਆਂ ਏ, ਕਿਉਂਕਿ ਕੋਈ ਪਤਾ ਨਹੀਂ ਮਿੱਤਰੋ ਮੌਸਮ ਦਾ, ਪਰਮਾਤਮਾ ਦਾ, ਕਦੋਂ ਧੁੱਪਾਂ ਬੰਦ ਹੋ ਜਾਣੀਆਂ। ਜਿੰਨੀ ਧੁੱਪਾਂ ਲੱਗ ਜਾਵੇ ਬੱਚਿਆਂ ਨੂੰ ਉਨੀ ਸਹੀ ਹੈ। ਤੇ ਬਾਕੀ ਛੱਡਦੇ ਆ ਮਿੱਤਰੋ ਇਹਨਾਂ ਨੂੰ। ਇਹ ਬੱਚੇ ਲਏ ਆ ਜੀ ਆਪਾਂ ਨੇ ਰੋਕ, ਜਿਹੜੇ ਉਡਾ ਕੇ ਆਪਾਂ ਨੇ ਕਰ ਲਏ ਆ ਬੰਦ, ਤੇ ਬਾਕੀ ਬੱਚੇ ਬਿਠਾਤੇ ਆ ਛਤਰੀਆਂ ਤੇ। ਇਹ ਹੈ ਜੀ ਉਹ ਬੱਚੇ, ਤੇ ਇਹਨਾਂ ਚੋਂ ਬਸ ਇਹ ਰੱਤਾ ਉਡੂਗਾ, ਬਾਕੀ ਸਾਰੇ ਬੱਚੇ ਆਪਾਂ ਨੇ ਉਡਾ ਕੇ ਮਿੱਤਰੋ ਕਰ ਲਏ ਆ ਬੰਦ। ਤੇ ਬਾਬਾ ਨਾਨਕ ਮਿਹਰ ਕਰੇ, ਦੇਖਦੇ ਆ, ਮਿਹਨਤ ਕਰੀ ਜਾਂਦੇ ਆ। ਤੇ ਬਾਕੀ ਬੱਚੇ ਬੈਠ ਗਏ ਮਿੱਤਰੋ ਛਤਰੀਆਂ ਤੇ, ਛੱਡਤੇ ਆ। ਤੇ ਇਹਨਾਂ ਨੂੰ ਬਹਿਣ ਦਿਓ ਇਹਨਾਂ ਥੋੜ੍ਹੀ ਦੇਰ ਛਤਰੀਆਂ ਤੇ, ਤੇ ਧੁੱਪਾਂ ਜੀ ਲੱਗਣ ਦਿਓ ਇਹਨਾਂ ਦਾ ਹੋਵੇ ਥੋੜ੍ਹੇ ਜਿਹੇ ਅੰਗ ਪੈਰ ਜੇ ਖੁੱਲ੍ਹੇ, ਫਿਰ ਉਡਾਉਂਦੇ ਆ, ਡੰਡਾ ਮਾਰ ਦਾਂਗੇ, ਨਹੀਂ ਆਪਣੇ ਆਪੇ ਉੱਡ ਜਾਣਾ ਇਹਨਾਂ ਨੇ। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਉੱਪਰ, ਬਸ ਇੱਦਾਂ ਛਤਰੀਆਂ ਤੇ ਇੱਧਰ ਉੱਧਰ ਹੋਈ ਜਾਉਂਗੇ, ਇੱਦਾਂ ਹੀ ਗਿੱਝ ਗੁੱਝ ਜਾਂਦੇ ਮਿੱਤਰੋ, ਸੌਖੇ ਹੀ ਬਸ। ਛੋਟੇ ਛੋਟੇ ਬੱਚੇ ਬਿਠਾਓ, ਦੋ ਤਿੰਨ ਕਰੋ ਛਤਰੀਆਂ ਖੜ੍ਹੀਆਂ ਤੇ ਆਪਣੇ ਆਪ ਗਿੱਝ ਜਾਂਦੇ ਆ।
ਇੱਧਰ ਉੱਧਰ ਉੱਡ ਕੇ ਆਪਣੇ ਆਪ ਜਿੱਦਣ ਉੱਡ ਗਏ, ਬਸ ਥੋੜ੍ਹਾ ਜਿਹਾ ਨਿਗਾਹ ਰੱਖੋ, ਜਦ ਨਵਾਂ ਬੱਚਾ ਉੱਡਦਾ ਏ, ਉਹਨੂੰ ਥੋੜ੍ਹਾ ਜਿਹਾ ਭੜਕੀ ਮਾਰ ਕੇ ਤਾਰ ਲਓ ਬਸ, ਤੇ ਉਸ ਤੋਂ ਬਾਅਦ ਕੋਈ ਚੱਕਰ ਨਹੀਂ, ਆਪਣੇ ਆਪ ਗਿੱਝ ਜਾਂਦੇ ਆ। ਤੇ ਹੁਣ ਚੱਲਦੇ ਆਂ ਜੀ ਆਪਾਂ ਉੱਪਰ, ਉੱਪਰ ਵਾਲੇ ਕਬੂਤਰ ਦੇਖੀਏ ਜਾ ਕੇ ਤੇ ਦਿਖਾਈਏ ਤੁਹਾਨੂੰ ਵੀ ਬੱਚੇ ਨਿਕਲ ਗਏ ਆ। ਤੇ ਹਾਂਜੀ ਲਓ ਬਈ ਮਿੱਤਰੋ, ਇਹ ਹੈ ਜੀ ਪਿੱਲੀ ਇੱਟ, ਆਪਾਂ ਨੇ ਕੁੱਟ ਕੇ ਰੱਖ ਲਈ ਸੀ ਤੇ ਬੱਚਿਆਂ ਨੂੰ ਪਾਉਂਦੇ ਆ ਤੇ ਵੱਡੇ ਕਬੂਤਰਾਂ ਨੂੰ ਉੱਪਰ ਭਰ ਕੇ ਰੱਖੀ ਵੀ ਹੈ। ਤੇ ਕਰੋ ਚੈੱਕ, ਇਹ ਫੁੱਲ ਬਾਲਟੀ ਭਰ ਲਈ ਸੀ। ਤੇ ਇਹ ਪਈ ਹੈ ਮਿੱਤਰੋ ਗ੍ਰਿਟ, ਤੇ ਵਿੱਚੇ ਪਿੱਲੀ ਇੱਟ ਪਾ ਦਿੰਦੇ ਆ, ਵਿੱਚੇ ਪਾ ਦਿੰਦੇ ਆ ਗ੍ਰਿਟ, ਮਿਕਸ ਜਿਹੀ ਕਰਕੇ ਪਾਈ ਜਾਂਦੇ ਆ। ਤੇ ਇਹ ਮਿਕਸ ਥੋੜ੍ਹਾ ਜਿਹਾ ਦਾਣਾ ਬਚਿਆ ਪਿਆ ਏ, ਇਹ ਥੋੜ੍ਹਾ ਜਿਹਾ ਗਾਹਾਂ ਪਾ ਦਾਂਗੇ, ਹੋਰ ਠੰਡ ਜਿਹੀ ਆ ਜਾਵੇ। ਤੇ ਮਿਕਸ ਕਰਕੇ ਪਿੱਲੀ ਇੱਟ ਪਾਈ ਜਾਂਦੇ, ਬੜੇ ਚਾਅ ਨਾਲ ਖਾਂਦੇ ਆ ਕਬੂਤਰ ਤੇ ਫਿੱਟ ਰਹਿੰਦੇ ਆ। ਬਾਕੀ ਚੱਲਦੇ ਆ ਹੁਣ ਜੀ ਉੱਪਰ, ਤੇ ਗਰਿੱਲਾਂ ਨੂੰ ਸ਼ੀਸ਼ੇ ਵੀ ਲੱਗ ਗਏ ਆ। ਲਓ ਜੀ ਮਿੱਤਰੋ, ਸ਼ੀਸ਼ਾ ਲੱਗ ਗਿਆ ਏ ਤੇ ਗਮਲੇ ਆਪਾਂ ਨੇ ਚੜ੍ਹਾਤੇ ਸੀ, ਕੱਲ੍ਹ ਪਾਤੀ ਸੀ ਮਿੱਟੀ, ਤੇ ਅੱਜ ਕੱਲ੍ਹ ਚ ਇਹਨਾਂ ਚ ਪੌਦੇ ਲਾ ਕੇ ਥੋੜ੍ਹੀ ਥੋੜ੍ਹੀ ਮਿੱਟੀ ਹੋਰ ਪਾ ਦਾਂਗੇ। ਪੰਜ ਗਮਲੇ ਐ ਤੇ ਬਾਕੀ ਸ਼ੀਸ਼ਾ ਲੱਗ ਗਿਆ ਏ, ਓਕੇ ਐ, ਕਰੋ ਚੈੱਕ। ਲੋ ਬਈ ਮਿੱਤਰੋ, ਸ਼ੀਸ਼ਾ ਲੱਗ ਗਿਆ ਏ ਤੇ ਆ ਗਏ ਆਪਾਂ ਵੀ ਉੱਪਰ। ਤੇ ਬਾਕੀ ਰਹੀ ਗੱਲ ਕਬੂਤਰਾਂ ਦੀ, ਕਬੂਤਰ ਆਪਣੇ ਓਕੇ ਆ ਪੂਰੇ, ਐਨ ਤੰਦਰੁਸਤ ਹੈ। ਲਾਈਟਾਂ ਲੂਟਾਂ ਬੰਦ ਹੈ, ਬੱਲਬ ਆਪਾਂ ਹੁਣ ਬਾਲਦੇ ਨਹੀਂ, ਪਾਣੀ ਰਾਤ ਨੂੰ ਕੱਢ ਦਿੰਦੇ ਆ। ਤੇ ਬਾਕੀ ਆ ਪਈ ਹੈ ਮਿੱਤਰੋ ਲਾਲ ਰੋੜੀ ਪਿੱਲੀ ਇੱਟ, ਯਾਨੀ ਕਿ ਪਿੱਲੀ ਇੱਟ ਪਈ ਹੈ, ਐਨ ਵਧੀਆ ਕੁੱਟ ਕੇ ਰੱਖੀ ਵੀ। ਤੇ ਹੁਣ ਇੱਕ ਕੰਮ ਕਰਨਾ ਮਿੱਤਰੋ, ਜਿਹੜੀ ਇਹ ਬਾਹਰ ਗਿਰੀ ਵੀ ਹੈ ਨਾ, ਕਬੂਤਰਾਂ ਨੂੰ ਖੋਲ੍ਹ ਦੇਣਾ ਇਹ ਬਾਹਰ, ਤੇ ਇਹ ਮਿੱਟੀ ਮੁੱਟੀ ਚੁਗ ਲੂੰਗੇ। ਉਸ ਤੋਂ ਬਾਅਦ ਸ਼ਾਮ ਨੂੰ ਕਰਾਂਗੇ ਇਹਦੀ ਬਾਹਰ ਸਫਾਈ ਸਾਰੀ। ਆ ਫੰਗ ਫੁੰਗ ਬਹੁਤ ਉੱਡਦੇ ਆ ਮਿੱਤਰੋ, ਨੀਚੇ ਜਾਂਦੇ ਆ, ਤਾਂ ਕਰਕੇ ਉੱਪਰ ਕਰਾਂਗੇ ਇਹਦੀ ਸਫਾਈ, ਫਿਰ ਐਨ ਓਕੇ ਹੋ ਜਾਊਗਾ। ਤੇ ਬਾਕੀ ਬੱਚਿਆਂ ਦੀ ਗਰੋਥ ਚੈੱਕ ਕਰਾਉਂਦੇ ਆ। ਇਹ ਜੋੜੀ ਦਾ ਤੁਹਾਨੂੰ ਬੱਚਾ ਦਿਖਾਇਆ ਨਹੀਂ ਸੀ, ਇਹਨੇ ਵੀ ਬੱਚਾ ਕੱਢ ਲਿਆ ਸੀ ਉੱਤੇ ਅਗਲੇ ਦਿਨ। ਇਹ ਬਾਬੇ ਦੀ ਕਿਰਪਾ ਨਾਲ ਨਿਕਲ ਗਿਆ ਜੀ ਡੱਬਾ ਕਾਕੇ ਵਾਲਾ ਪਿਓਰ, ਕਿਉਂਕਿ ਇਹ ਕਬੂਤਰ ਹੀ ਕਾਕੇ ਵਾਲੇ ਕਬੂਤਰਾਂ ਚੋਂ ਹੀ ਹੈ ਤੇ ਕਬੂਤਰ ਵੀ ਕਾਕੇ ਵਾਲਾ ਕਬੂਤਰ ਹੈ। ਦੇਖਦੇ ਆ ਮਿੱਤਰੋ, ਬਾਬਾ ਮਿਹਰ ਕਰੇ। ਜਿਨ੍ਹਾਂ ਦੇ ਘਰ ਤੋਂ ਆਈ ਵੀ ਇਹ ਕਬੂਤਰੀ ਬਾਹਲੀ ਚੰਗੀ ਹੈ, ਨਾਮੀ ਖਿਡਾਰੀ ਹੈ ਆਪਣੇ ਏਰੀਏ ਦੇ। ਠੀਕ ਹੈ ਜੀ, ਤੇ ਬਾਕੀ ਬਾਬਾ ਮਿਹਰ ਕਰੇ। ਇੱਕ ਜੋੜੀ ਲਾਈ ਵੀ ਹੈ ਇਹ, ਇਹਨਾਂ ਦੇ ਬੱਚੇ ਵੀ ਚੈੱਕ ਕਰਾਉਂਦੇ ਆ ਤੁਹਾਨੂੰ। ਲਓ ਜੀ, ਇਹ ਨਿਕਲ ਗਏ ਬੱਗੇ ਲੱਗਦੇ, ਬਾਕੀ ਦੇਖਦੇ ਆ, ਬਾਬਾ ਮਿਹਰ ਕਰੇ।
ਲਓ ਜੀ, ਕਰੋ ਚੈੱਕ ਬਾਕੀ ਮਿੱਤਰੋ, ਇੱਧਰ ਦਾ ਓਕੇ ਹੈ। ਬਾਕੀ ਇੱਧਰ ਅੰਡਾ ਫੁੱਟ ਗਿਆ, ਇਹ ਗੇਰ ਤੇ ਇਹਨਾਂ ਨੇ। ਬੱਚੇ ਕੱਢ ਦਾਂਗੇ ਅੱਜ ਬਾਹਰ, ਠੀਕ ਹੈ ਜੀ। ਧੁੱਪ 'ਚ ਲੱਗੂਗੀ ਇਹਨਾਂ ਨੂੰ ਧੁੱਪ ਐਨ ਪੂਰੀ ਕੜਾਕੇ। ਹਾਂਜੀ, ਲਓ ਬਈ ਮਿੱਤਰੋ, ਖੋਲਤੇ ਸੀ ਕਬੂਤਰ ਬਾਹਰ, ਮਿੱਟੀ ਮੁੱਟੀ ਚੁਗ ਲੂੰਗੇ ਬਾਹਰ। ਤੇ ਜੋੜੀਆਂ ਵੀ ਖੋਲਤੀਆਂ ਦੋਨੋਂ, ਇਹ ਵੀ ਚੁਗ ਲੂੰਗੇ। ਲਓ ਜੀ, ਚੁਗਣ ਦੋ ਇਹਨਾਂ ਨੂੰ ਮਿੱਟੀ ਤੇ ਬੱਚਿਆਂ ਨੂੰ ਦੇ ਦੂੰਗੇ ਤੇ ਬਾਹਰ ਜਿਹੜੀ ਮਿੱਟੀ ਹੋਈ ਖਾਣੇ ਲਾਇਕ ਇਹਨਾਂ ਦੇ, ਉਹ ਖਾ ਲੂੰਗੇ। ਤੇ ਬਾਕੀ ਝਾੜੂ ਮਾਰ ਕੇ ਆਪਾਂ ਸਫਾਈ ਕਰ ਦਾਂਗੇ ਇਹਨਾਂ ਨੂੰ ਬੰਦ ਕਰਕੇ। ਇੰਨਾ ਇਹਨਾਂ ਨੂੰ ਖਾਣ ਦੋ, ਭੁੱਖੇ ਆ ਸਵੇਰ ਦੇ, ਰਾਤ ਲੰਘੀ ਵੀ ਹੈ, ਖਾਈ ਜਾਉਂਗੇ ਤੇ ਬੱਚਿਆਂ ਨੂੰ ਦੇ ਦੂੰਗੇ ਚੋਗਾ ਮਿੱਤਰੋ। ਤੇ ਖਾਣ ਦੋ ਇਹਨਾਂ ਨੂੰ ਹੁਣ ਮਿੱਟੀ। ਹਾਂਜੀ, ਲੋ ਬਈ ਮਿੱਤਰੋ, ਆਏ ਸੀ ਖੇਤ 'ਚ ਤੇ ਮੇਥੇ ਪਾਲਕ ਪੱਟੇ ਆ। ਹੁਣ ਚੱਲਦੇ ਆ ਬਸ ਘਰੇ। ਪਾਲਕ ਮੇਥੇ ਚ ਬੱਚੇ ਮਾ ਪਏ ਆ। ਬਸ ਚੱਲਦੇ ਆ ਮਿੱਤਰੋ ਹੁਣ ਘਰਾਂ ਜਾ ਕੇ ਦੇਖਦੇ ਆ ਕਬੂਤਰ ਕਬਾਤਰ। ਆ ਨਿਬੜ ਗਿਆ ਕੰਮ ਉਰੇ। ਆਹ ਆਲੂ ਲਾਏ ਵੇ ਇੱਧਰ, ਸਾਰੀਆਂ ਸਬਜ਼ੀਆਂ ਉਹ ਸਿਰੇ ਤੱਕ, ਇੱਧਰ ਆਲੂ। ਬਾਕੀ ਓਕੇ ਆ ਮਿੱਤਰੋ। ਹਾਂਜੀ, ਲੋ ਬਈ ਮਿੱਤਰੋ, ਆ ਗਏ ਸੀ ਘਰੇ ਹੁਣ ਖੇਤ ਚੋਂ ਤੇ ਬੱਚੇ ਉੱਡ ਰਹੇ ਆ, ਨਵੇਂ ਉੱਡ ਗਏ ਛਤਰੀ ਤੋਂ ਹੁਣੀ। ਤੇ ਬਾਕੀ ਆ ਦੇਖੋ ਬੈਠੇ ਕਿੰਨੇ ਸੋਹਣੇ ਲੱਗਦੇ ਆ, ਕਰੋ ਚੈੱਕ। ਸਾਰੇ ਬੱਚੇ ਉੱਪਰ ਬੈਠੇ ਆ ਬਈ, ਇੱਕ ਬੱਚਾ ਨੀਚੇ ਆ, ਦੋ, ਬਾਕੀ ਸਾਰੇ ਉੱਪਰ ਬੈਠੇ ਆ ਡੰਡਿਆਂ ਤੇ। ਐਨ ਓਕੇ ਆ ਮਿੱਤਰੋ, ਖਾਣ ਦੋ ਇਹਨਾਂ ਨੂੰ ਧੁੱਪਾਂ। ਲੈਣ ਦੋ ਮਿੱਤਰੋ ਇਹਨਾਂ ਨੂੰ ਨਜ਼ਾਰੇ। 1 ਵੱਜ ਗਿਆ ਏ, 2 ਕੁ ਵਜੇ ਇਹਨਾਂ ਨੂੰ ਬੰਦ ਕਰਾਂਗੇ ਖੁੱਡੇ 'ਚ, ਉਸ ਤੋਂ ਪਹਿਲਾਂ ਨਹੀਂ ਬੰਦ ਕਰਦੇ। 2, 2:30 ਵਜੇ, 3 ਵਜੇ ਇੱਥੇ ਕੁ, ਫਿਰ ਸ਼ਾਮ ਨੂੰ 5 ਕੁ ਵਜੇ ਦਾਣੇ ਪਾ ਦੂੰਗੇ, 4, 4:30 ਵਜੇ ਪਾਣੀ ਪੂਣੀ ਰੱਖ ਕੇ ਸੈੱਟ ਵੈੱਟ ਕਰਕੇ। ਤੇ ਇਹਨਾਂ ਧੁੱਪ ਸੇਕਣ ਦੋ ਇਹਨਾਂ ਨੂੰ। ਬਾਕੀ ਓਕੇ ਆ ਬੱਚੇ ਫਿਰਦੇ, 3 3 6 1 7। ਹਾਂਜੀ ਬਾਈ ਮਿੱਤਰੋ, ਤੇ ਬੱਚੇ ਤਾਰਤੇ ਸੀ ਛਤਰੀਆਂ ਤੋਂ, ਤੇ ਜਿਹੜੇ ਜਾਲਾਂ 'ਚ ਪਾਏ ਵੇ ਤੇ ਨੀਚੇ ਵਾਲੇ ਸਾਰੇ ਬੱਚੇ ਤਾਰਤੇ ਆ, ਕਰਤੇ ਆ ਬੰਦ। ਤੇ ਆ ਦੇਖੋ ਜੀ, ਕਰਤੇ ਆ ਬੰਦ ਹੁਣ ਸਾਰੇ। ਇੱਕ ਇਹ ਬੱਚਾ ਫਿਰਦਾ ਏ ਕਿਸੇ ਦਾ, ਉਹ ਜੰਗੇ ਨਾਲ ਆਏ। ਤੇ ਪਾਣੀ ਦਾ ਝੱਕਰਾ ਪਿਆ ਮਿੱਤਰੋ ਇਹ, ਹੁਣ ਧੋ ਕੇ ਭਰਾਂਗੇ ਪਾਣੀ। ਤੇ ਹੁਣ ਚੱਲਦੇ ਆਂ ਪਹਿਲਾਂ ਉੱਪਰ। ਹਾਂਜੀ, ਲੋ ਬਈ ਮਿੱਤਰੋ, ਆ ਗਏ ਸੀ ਉੱਪਰ ਤੇ ਤਕਰੀਬਨ ਅੱਧਾ ਘੰਟਾ ਹੋ ਗਿਆ ਏ ਬੱਚਿਆਂ ਨੂੰ ਬੰਦ ਕਰਿਆ ਨੂੰ। ਤੇ ਉਹਨਾਂ ਨੂੰ ਰੱਖ ਦਈਏ ਪਾਣੀ। ਤੇ ਖੁੱਡੇ 'ਚ ਪਹਿਲਾਂ ਇੱਧਰਲੇ 'ਚ ਰੱਖ ਦਈਏ, ਨੰਬਰ 1 ਖੁੱਡੇ 'ਚ।
ਲਓ ਜੀ, ਪਹਿਲਾਂ ਰੱਖਦੇ ਆ ਨੰਬਰ 1 ਖੁੱਡੇ 'ਚ ਪਾਣੀ, ਇਹ ਪੀ ਲੂੰਗੇ ਤੇ ਫਿਰ ਦੂਸਰੇ 'ਚ ਰੱਖ ਦਾਂਗੇ। ਦਵਾਈ ਆਪਾਂ ਨੇ ਘੋਲਤੀ ਹੈ ਜਿਹੜੀ ਆਪਾਂ ਪਾਉਂਦੇ ਆ, ਉਹਦੀ ਵੀਡੀਓ ਫੋਟੋ ਵੀ ਲਾਵਾਂਗੇ ਕਿਸੇ ਦਿਨ, ਕਿਆ ਚੀਜ਼ ਹੈ, ਦੇਸੀ ਚੀਜ਼ਾਂ ਏ ਉਹ ਅਰਕ, ਤੇ ਤੁਹਾਨੂੰ ਵੀ ਦੱਸਾਂਗੇ। ਪੂਰਾ ਟੌਪ ਰਿਜ਼ਲਟ ਹੈ, ਕਬੂਤਰ ਰਹਿੰਦੇ ਐਨ ਤੰਦਰੁਸਤ। ਲਓ ਜੀ, ਬਾਕੀ ਇਹ ਚੈੱਕ ਕਰ ਸਕਦੇ ਹੋ ਤੁਸੀਂ, ਐਨ ਬੈਠੇ ਆ ਓਕੇ। ਬਾਕੀ ਇੱਧਰ ਵਾਲੇ ਤਾਂ ਪੀ ਨਹੀਂ ਰਹੇ ਬੱਚੇ, ਆ ਪੀਉਂਗੇ ਕਿਉਂਕਿ ਸਾਰੀ ਦਿਹਾੜੀ ਹੋ ਗਈ ਧੁੱਪ 'ਚ ਕੱਢੇ ਹੋਏ ਸੀ ਬੱਚੇ। ਆ ਲਓ ਜੀ, ਰੱਖਦੇ ਆ ਪਾਣੀ ਤੇ ਲੱਗ ਗਿਆ ਪੀਣ। ਕਰੋ ਚੈੱਕ। ਪੀਣ ਦੋ ਬੱਚਿਆਂ ਨੂੰ ਪਾਣੀ ਮਿੱਤਰੋ। ਤੇ ਬਾਕੀ ਇੱਧਰ ਵੀ ਬੱਚੇ ਚੰਗੇ ਨਿਕਲ ਗਏ ਐਨ, ਇਹਨਾਂ ਦਾ ਵੀ ਪਾਣੀ ਡੋਲ ਦਿੰਦੇ ਆ, ਨਵਾਂ ਭਰਾਂਗੇ ਧੋ ਕੇ। ਲਓ ਜੀ ਮਿੱਤਰੋ, ਇਹਨਾਂ ਦਾ ਵੀ ਪਾਣੀ ਦੇ ਆਏ ਡੋਲ ਤੇ ਕਬੂਤਰੀ ਵੀ ਆ ਗਈ ਆ ਤੁਰੰਤ ਬਾਹਰ ਤੇ ਘੁੰਮੀ ਜਾਣ ਦੋ, ਮਿੱਟੀ ਮੁੱਟੀ ਖਾਊਗੀ। ਸਫਾਈ ਕਰਾਂਗੇ ਅੱਜ ਉਰੇ ਦੀ ਵੀ ਸ਼ਾਮ ਨੂੰ। ਤੇ ਲਓ ਜੀ, ਕੁੱਜੀਆਂ ਕੱਢਤੀਆਂ ਬਾਹਰ, ਇੰਨਾ ਫਿਰਨ ਦੋ ਇਹਨੂੰ ਕਬੂਤਰੀ ਨੂੰ ਬਾਹਰ, ਆਪਣੇ ਆਪ ਚਲੇ ਜਾਊਗੀ ਅੰਦਰ। ਆਪੇ ਉੱਪਰਲਾ ਖਾਨਾ ਕਰ ਦਿੰਦੇ ਆ ਬੰਦ ਇਹਨਾਂ ਦਾ, ਇਹ ਸਰੇ ਹੈ, ਇਹ ਆਪਣੇ ਆਪ ਚਲੇ ਜਾਂਦੀ ਹੈ ਕਬੂਤਰੀ ਅੰਦਰ। ਤੇ ਬਾਕੀ ਠੀਕ ਹੈ ਮਿੱਤਰੋ, ਨੀਚੇ ਵਾਲੇ ਕਬੂਤਰਾਂ ਨੂੰ ਵੀ 5-10 ਮਿੰਟ ਹੋ ਗਏ ਆ ਬੰਦ ਕਰਿਆਂ ਨੂੰ, ਉਹਨਾਂ ਨੂੰ ਵੀ ਬਸ 5 ਕੁ ਮਿੰਟ ਤੱਕ ਹੋਰ ਪਾਣੀ ਰੱਖ ਦਾਂਗੇ ਤੇ ਉਹ ਵੀ ਪੀ ਕੇ ਬੈਠੇ ਰਹੋਗੇ। ਫਿਰ ਦਾਣੇ ਪਾ ਦਾਂਗੇ ਮਿੱਤਰੋ ਇਕੱਠਿਆਂ ਨੂੰ ਸਾਰਿਆਂ ਨੂੰ ਅੱਧੇ ਘੰਟੇ ਬਾਅਦ। ਲੋ ਮਿੱਤਰੋ, ਇੱਧਰ ਵੀ ਪਾਣੀ ਰੱਖਦੇ ਆਏ, ਭਰਤੇ ਆਏ ਝੱਕਰਾ ਤਾਜ਼ਾ ਪਾਣੀ ਆ ਧੋ ਕੇ, ਤੇ ਪੀਣ ਦੋ ਇਹਨਾਂ ਨੂੰ ਵੀ ਪਾਣੀ। ਤੇ ਟਾਈਮ ਹੋ ਗਿਆ ਤਕਰੀਬਨ 2:45, 3:30 ਵਜੇ ਨਾ ਹੁਣ ਤਕਰੀਬਨ ਦਾਣੇ ਆਪਾਂ ਪਾ ਦਾਂਗੇ, 3:30, 3:45 ਵਜੇ। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਨੀਚੇ। ਬਾਕੀ ਸਾਰਾ ਕੰਮ ਆਪਣਾ ਡਨ ਹੈ, ਬਸ ਦਾਣੇ ਪਾਣੇ ਰਹਿ ਗਏ। 3:30, 3:45 ਵਜੇ ਦਾਣੇ ਵੀ ਪਾ ਦਾਂਗੇ। ਹਾਂਜੀ, ਲੋ ਬਈ ਮਿੱਤਰੋ, ਤੇ ਗਿੱਲੀ ਇੱਟ ਪਾਤੀ ਹੈ ਪਹਿਲਾਂ ਬੱਚਿਆਂ ਨੂੰ, ਫਿਰ ਪਾਵਾਂਗੇ ਦਾਣੇ। ਤੇ ਬੱਚਿਆਂ ਦੀ ਟਰੇ ਲੈ ਚੱਲਦੇ ਆ ਦਾਣਿਆਂ ਦੀ ਉੱਧਰ। ਠੀਕ ਹੈ ਜੀ, ਦਾਣੇ ਦੀ ਟਰੇ ਚੱਕ ਲਈਏ। ਲੋ ਜੀ, ਚੱਕ ਲਈਏ, ਇਹਦੇ ਦਾਣੇ ਪਾ ਕੇ ਲਿਆਵਾਂਗੇ ਬੱਚਿਆਂ ਨੂੰ। ਤੇ ਫਿਰ ਚੱਲਦੇ ਆ ਉੱਪਰ, ਉੱਪਰ ਛੱਤ ਸਾਫ਼ ਕਰਕੇ ਫਿਰ ਉੱਪਰਲੇ ਕਬੂਤਰਾਂ ਨੂੰ ਪਾਵਾਂਗੇ ਦਾਣੇ। ਹਾਂਜੀ, ਲੋ ਮਿੱਤਰੋ, ਸਫਾਈ ਹੋ ਗਈ ਹੈ ਤੇ ਬਾਲਟੀ ਭਰ ਗਈ ਹੈ। ਠੀਕ ਹੈ ਜੀ। ਤੇ ਬਾਕੀ ਡੋਲੀ ਵਾਲੇ ਕਬੂਤਰ ਜੋੜੀਆਂ ਖੋਲ੍ਹਤੀਆਂ ਦੋਨੋਂ ਤੇ ਰੋੜੀ ਰੱਖਤੀ ਹੈ ਇਹਨਾਂ ਨੂੰ, ਲੱਗੇ ਹੋਏ ਆ ਖਾਣ। ਤੇ ਖੁੱਡੇ ਦੀ ਤਾਕੀ ਵੀ ਖੋਲ੍ਹ ਦਿੰਦੇ, ਉਹਨਾਂ ਨੂੰ ਵੀ ਬਾਹਰ ਕੱਢ ਦਿੰਦੇ ਆ। ਤੇ ਬਾਕੀ ਸਫਾਈ ਐ ਨਾ, ਪਾਣੀ ਦਾ ਡਰਿੰਕਰ ਰੱਖਦੇ ਆ ਬਾਹਰ।
ਤੇ ਠੀਕ ਹੈ ਜੀ, ਉਮੀਦ ਕਰਦਾ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲਦਾ ਰਹੇ। ਮਿਲਦੇ ਹਾਂ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ।